ਰਾਜੇਸ਼ ਡੋਗਰਾ ਨਾਮ ਦੇ ਬੰਦੇ ਨੂੰ ਕਰੀਬ ਚੌਦਾਂ ਪੰਦਰਾਂ ਗੋਲੀਆਂ ਮਾਰ ਕੇ ਉਹਨੂੰ ਇਮੀਡੀਏਟਲੀ ਉੱਥੇ ਮਾਰ ਦਿੱਤਾ ਗਿਆ ਸੀ। ਉਹਦੇ ਮੌਕੇ 'ਤੇ ਉਹਦੀ ਜਿਹੜੀ ਸੀਗੀ ਡੈਥ ਹੋ ਗਈ ਸੀ। ਜਿਹੜੇ ਇਹਦੇ ਵਿੱਚ ਅੱਠ ਸ਼ੂਟਰਸ ਜਿਹੜੇ ਇਨਵੋਲਵਡ ਸੀਗੇ, ਉਹਨਾਂ ਚੋਂ ਪੰਜ ਬੰਦੇ ਜਿਹੜੇ ਗ੍ਰਿਫਤਾਰ ਕਰ ਲਏ ਗਏ ਹੈ। ਜਿਹੜੇ ਪੰਜਾਂ ਤੋਂ ਜਿਹੜੇ ਗ੍ਰਿਫਤਾਰ ਵਿਅਕਤੀ ਹੈ, ਉਹਨਾਂ ਚੋਂ ਜਿਹੜਾ ਮੇਨ ਇਹਦਾ ਕਿੰਗ ਪਿਨ ਹੈ, ਜਿਹਨੇ ਸਾਰੀ ਪਲੈਨਿੰਗ ਕੀਤੀ ਸੀ, ਜਿਸ ਦਾ ਨਾਮ ਅਨਿਲ ਸਿੰਘ ਉਰਫ ਬਿੱਲਾ ਹੈ, ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਇਸ ਇਨਸੀਡੈਂਟ ਨੂੰ ਅੰਜਾਮ ਦੇਣ ਵਾਸਤੇ ਇੱਕ ਕਰੋੜ ਤੋਂ ਜ਼ਿਆਦਾ ਇਹ ਰੁਪਏ ਜਿਹੜਾ ਖਰਚ ਚੁੱਕੇ। ਦੋ ਹਜ਼ਾਰ ਛੇ ਦੇ ਵਿੱਚ ਇੱਕ ਉੱਥੇ ਬੱਕਰਾ ਗੈਂਗ ਨਾਮ ਦਾ ਗੈਂਗ ਚੱਲਦਾ ਸੀ ਜੰਮੂ ਦੇ ਵਿੱਚ, ਉਹਦੇ ਜਿਹੜਾ ਸਰਗਨਾ ਸੀਗਾ ਉਹਦਾ ਮਰਡਰ ਕੀਤਾ ਸੀ। ਇਹਦਾ ਜਿਹੜਾ ਹਜੇ ਤੱਕਰ ਦੀ ਸਾਡੀ ਤਫਤੀਸ਼ ਹੈ, ਉਹ 'ਚੋਂ ਇਹ ਪਤਾ ਲੱਗਿਆ ਹੈ ਕਿ ਇਹ ਉਸ ਮਰਡਰ ਦਾ ਬਦਲਾ ਲੈਣ ਵਾਸਤੇ ਹੀ ਜਿਹੜਾ ਇਹ ਐਕਸ਼ਨ ਜਿਹੜਾ ਕੀਤਾ ਗਿਆ ਹੈ। ਇਨਫੈਕਟ ਜਿਹੜੇ ਬੰਦਿਆਂ ਨੇ ਇਹਨੂੰ ਮਾਰਿਆ, ਸਾਡੀ ਪ੍ਰੀਲਿਮਿਨਰੀ ਜਿਹੜੀ ਪੁੱਛਗਿੱਛ ਤੋਂ ਇਹ ਸਾਹਮਣੇ ਆਇਆ ਹੈ ਕਿ ਇਹਦੇ ਵਿੱਚੋਂ ਇੱਕ ਇਹਨਾਂ ਦਾ ਆਪਣਾ ਬੰਦਾ ਜਿਹੜਾ ਸੀਗਾ ਮਰਨ ਵਾਲੇ ਦਾ, ਉਹ ਆਪਣਾ ਬੰਦਾ ਵੀ ਦੂਜੇ ਪਾਰਟੀ ਦੇ ਨਾਲ ਜਾ ਕੇ ਮਿਲ ਗਿਆ ਸੀਗਾ। ਉਸ ਬੰਦੇ ਕਰਕੇ ਉਹਦੀ ਬੰਦੇ ਦੀ ਵੇਟ ਦੇ ਵਿੱਚ ਹੀ ਇੱਥੇ Mohali ਰੁਕੇ ਹੋਏ ਸੀਗੇ ਤੇ ਉਸ ਬੰਦੇ ਨੇ ਹੀ ਇੱਥੇ ਲਿਆ ਕੇ ਬਾਕੀ ਸਾਰੀਆਂ ਟੀਮਾਂ ਨੂੰ ਲਿਆ ਕੇ, ਬਾਕੀ ਸਾਰੇ ਬੰਦਿਆਂ ਨੂੰ ਲਿਆ ਕੇ ਇਹ ਇਨਸੀਡੈਂਟ ਜਿਹੜਾ ਹੈਗਾ ਇੱਥੇ ਪਲਾਨ ਕਰਾਇਆ ਸੀ। ਗੱਡੀਆਂ ਯੂਜ਼ ਹੋਈਆਂ ਇਹਦੇ ਵਿੱਚ, ਮੈਜੋਰਟੀ ਗੱਡੀਆਂ, ਚਾਰ ਚੋਂ ਤਿੰਨ ਗੱਡੀਆਂ ਜਿਹੜੀ ਯੂਜ਼ ਹੋਈਆਂ, ਪਲੱਸ ਵੈਪਨ ਜਿਹੜੇ ਯੂਜ਼ ਹੋਏ ਆ, ਵੈਪਨ ਵੀ ਕਾਫੀ ਹੱਦ ਤੱਕ ਇਹਦੇ 'ਚ ਲਾਇਸੈਂਸੀ ਵੈਪਨ ਯੂਜ਼ ਹੋਏ ਸੀਗੇ। ਉਦੋਂ ਬਾਅਦ ਲਾਇਸੈਂਸੀ ਵੈਪਨ ਨੂੰ ਜਿਹੜਾ ਹੈਗਾ ਉਹਨੂੰ ਆਲਟਰ ਕਰਕੇ ਇਹਨਾਂ ਨੇ ਅਨਲਾਇਸੈਂਸਡ ਵੈਪਨਸ ਜਿਹੜੇ ਸੀ ਬਣਾਏ ਸੀ ਤਾਂ ਕਿ ਉਹ ਟਰੇਸ ਨਾ ਹੋ ਪਾਉਣ। ਸਿਮਿਲਰਲੀ ਜਿਹੜੀ ਗੱਡੀਆਂ ਸੀਗੀਆਂ, ਗੱਡੀਆਂ ਵੀ ਜਿਹੜੀਆਂ ਸੀਗੀਆਂ ਇਹਨਾਂ ਨੇ ਜਾਲੀ ਐਡਰੈਸਸ ਤੇ ਸਾਰੀਆਂ ਲਿੱਤੀਆਂ ਹੋਈਆਂ ਸੀ। ਜਿਹੜੇ ਵੈਪਨ ਦੇ ਲਾਇਸੈਂਸ ਬਣੇ ਸੀ, ਉਹ ਵੀ ਜਾਲੀ ਐਡਰੈਸਸ ਤੇ ਬਣੇ ਹੋਏ। ਤਿੰਨ ਕੁ ਦਿਨ ਪਹਿਲਾਂ ਇੱਕ ਇਨਸੀਡੈਂਟ ਹੋਇਆ ਸੀਗਾ ਜਿਹੜਾ ਏਅਰਪੋਰਟ ਰੋਡ ਦੇ ਉੱਤੇ, ਉਸ ਦੇ ਵਿੱਚ ਇੱਕ ਬੰਦੇ ਨੂੰ, ਰਾਜੇਸ਼ ਡੋਗਰਾ ਨਾਮ ਦੇ ਬੰਦੇ ਨੂੰ ਕਰੀਬ ਚੌਦਾਂ ਪੰਦਰਾਂ ਗੋਲੀਆਂ ਮਾਰ ਕੇ ਉਹਨੂੰ ਇਮੀਡੀਏਟਲੀ ਉੱਥੇ ਮਾਰ ਦਿੱਤਾ ਗਿਆ ਸੀ। ਉਹਦੇ ਮੌਕੇ 'ਤੇ ਉਹਦੀ ਜਿਹੜੀ ਸੀਗੀ ਡੈਥ ਹੋ ਗਈ ਸੀਗੀ। ਇਸ ਇਨਸੀਡੈਂਟ ਹੋਣ ਦੇ ਤੋਂ ਇਮੀਡੀਏਟਲੀ ਬਾਅਦ ਸਾਡੀ ਜਿਹੜੀ Mohali ਪੁਲਿਸ ਹੈ, ਉਹ ਇਮੀਡੀਏਟਲੀ ਹਰਕਤ ਦੇ ਵਿੱਚ ਆਈ ਤੇ ਸਾਡੀਆਂ ਜਿਹੜੀ ਵੱਖ-ਵੱਖ ਟੀਮਾਂ ਸੀਗੀਆਂ ਉਹ ਇਸ 'ਤੇ ਲੱਗ ਗਈਆਂ ਇਹਨੂੰ ਟਰੇਸ ਕਰਨ ਦੇ ਲਈ। ਜਿਹੜੇ ਇਹਦੇ ਵਿੱਚ ਅੱਠ ਸ਼ੂਟਰਸ ਜਿਹੜੇ ਇਨਵੋਲਵਡ ਸੀਗੇ, ਉਹਨਾਂ ਚੋਂ ਪੰਜ ਬੰਦੇ ਜਿਹੜੇ ਗ੍ਰਿਫਤਾਰ ਕਰ ਲਏ ਗਏ ਹੈ। ਜਿਹੜੇ ਪੰਜਾਂ ਤੋਂ ਜਿਹੜੇ ਗ੍ਰਿਫਤਾਰ ਵਿਅਕਤੀ ਹੈ, ਉਹਨਾਂ ਚੋਂ ਜਿਹੜਾ ਮੇਨ ਇਹਦਾ ਕਿੰਗ ਪਿਨ ਹੈ, ਜਿਹਨੇ ਸਾਰੀ ਪਲੈਨਿੰਗ ਕੀਤੀ ਸੀ, ਜਿਸ ਦਾ ਨਾਮ ਅਨਿਲ ਸਿੰਘ ਉਰਫ ਬਿੱਲਾ ਹੈ, ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਉਸ ਦੇ ਨਾਲ ਨਾਲ ਸਾਨੂੰ ਛੇ ਵੈਪਨ ਜਿਹੜੇ ਹੈ, ਜਿਹੜੇ ਵਾਰਦਾਤ ਦੇ ਵਿੱਚ ਇਹਨਾਂ ਚੋਂ ਚਾਰ ਵੈਪਨ ਜਿਹੜੇ ਵਾਰਦਾਤ ਦੇ ਵਿੱਚ ਵੀ ਵਰਤੇ ਗਏ ਸੀਗੇ ਤੇ ਦੋ ਵੈਪਨ ਸਪੋਰਟ ਵਾਸਤੇ ਸੀਗੇ, ਤੇ ਜਿਹੜੇ ਛੇ ਵੈਪਨ ਹੈ ਉਹ ਰਿਕਵਰ ਹੋਏ ਹੈ। ਉਸ ਤੋਂ ਇਲਾਵਾ ਇਕਹੱਤਰ ਜਿਹੜੇ ਲਾਈਵ ਕਾਰਟ੍ਰਿਜਸ ਉਹ ਰਿਕਵਰ ਹੋਏ ਹੈ, ਪਲੱਸ ਚਾਰ ਕਾਰਾਂ ਜਿਹੜੀਆਂ ਕਿ ਇਨਸੀਡੈਂਟ ਦੇ ਵਿੱਚ ਵਰਤੀਆਂ ਗਈਆਂ ਸੀਗੀਆਂ, ਉਹ ਚਾਰੋਂ ਦੀ ਚਾਰੋਂ ਕਾਰਾਂ ਜਿਹੜੀਆਂ ਹੈਗੀਆਂ ਉਹ ਰਿਕਵਰ ਹੋਈਆਂ। ਜਿਹੜਾ ਇਹਦਾ ਮੋਟਿਵ ਸਾਹਮਣੇ ਆਇਆ ਹੈ ਉਹ ਇਹ ਹੈ ਕਿ ਇਹ ਸਾਰੇ ਜੰਮੂ ਦੇ ਰਹਿਣ ਵਾਲੇ ਬੰਦੇ ਨੇ ਪਿੱਛੋਂ ਜਿਹੜੇ ਇਹ ਗੈਂਗਸ ਨੇ, ਤੇ ਜਿਹੜਾ ਬੰਦਾ ਮਰਨ ਵਾਲਾ ਹੈ ਉਹਦੇ ਉੱਤੇ ਵੀ ਕਰੀਬ ਪੰਦਰਾਂ ਸੋਲਾਂ ਮੁਕੱਦਮੇ ਜਿਹੜੇ ਸੀਗੇ ਹੀਨਸ ਕ੍ਰਾਈਮ ਦੇ ਦਰਜ ਸੀ, ਜਿਹਦੇ ਵਿੱਚ ਮੈਜੋਰਟੀ ਜਿਹੜੇ ਸੀ ਮਰਡਰ ਦੇ ਮੁਕੱਦਮੇ ਸੀਗੇ। ਤੇ ਇਸ ਇਹਦੀ ਉਮਰ ਜਿਹੜੀ ਇਕਤਾਲੀ ਸਾਲ ਸੀ। ਇਹਨੇ ਦੋ ਹਜ਼ਾਰ ਛੇ ਦੇ ਵਿੱਚ ਇੱਕ ਉੱਥੇ ਬੱਕਰਾ ਗੈਂਗ ਨਾਮ ਦਾ ਗੈਂਗ ਚੱਲਦਾ ਸੀ ਜੰਮੂ ਦੇ ਵਿੱਚ, ਉਹਦੇ ਜਿਹੜਾ ਸਰਗਨਾ ਸੀਗਾ ਉਹਦਾ ਮਰਡਰ ਕੀਤਾ ਸੀ, ਜਿਹਦੇ ਵਿੱਚ ਇਹ ਕਰੀਬ ਬਾਰਾਂ ਤੇਰਾਂ ਸਾਲ ਜੇਲ੍ਹ ਦੇ ਵਿੱਚ ਵੀ ਰਹਿ ਕੇ ਰਹਿ ਕੇ ਆਇਆ। ਇਨਫੈਕਟ ਇਹ ਦੋ ਹਜ਼ਾਰ ਤੇਈ ਦੇ ਵਿੱਚ ਹੀ ਜੇਲ੍ਹ ਤੋਂ ਬਾਹਰ ਆਇਆ। ਇਹਦਾ ਜਿਹੜਾ ਹਜੇ ਤੀਕਰ ਦੀ ਸਾਡੀ ਤਫਤੀਸ਼ ਹੈ, ਉਹ 'ਚੋਂ ਇਹ ਪਤਾ ਲੱਗਿਆ ਹੈ ਕਿ ਇਹ ਉਸ ਮਰਡਰ ਦਾ ਬਦਲਾ ਲੈਣ ਵਾਸਤੇ ਹੀ ਜਿਹੜਾ ਇਹ ਐਕਸ਼ਨ ਜਿਹੜਾ ਕੀਤਾ ਗਿਆ ਹੈ। ਤੇ ਇਸ ਜਿਹੜਾ ਹੀ ਕਾਰਵਾਈ ਜਿਹੜੀ ਹੈ ਇਹ ਕੀਤੀ ਗਈ ਹੈ, ਇਹ ਅਨਿਲ ਬਿੱਲਾ ਜਿਹੜਾ ਹੈ, ਇਹ ਉਹ ਬੰਦਾ ਜਿਹੜੇ ਜਿਹਨੇ ਉਹ ਗੈਂਗ ਨੂੰ ਟੇਕ ਓਵਰ ਕੀਤਾ, ਜਿਹੜਾ ਉਹ ਬੱਕਰਾ ਗੈਂਗ ਸੀ, ਉਹਦੇ ਜਿਹੜੇ ਸਰਗਨਾ ਦੇ ਮਰਨ ਤੋਂ ਬਾਅਦ ਇਹਨੇ ਟੇਕ ਓਵਰ ਕੀਤਾ ਸੀ ਉਹਨੂੰ, ਤੇ ਇਹਨੇ ਜਿਹੜੀ ਸੀਗੀ ਸਾਰੀ ਇਹ ਪਲੈਨਿੰਗ ਕੀਤੀ ਹੈ। ਇਨਫੈਕਟ ਸਾਡੀ ਜਿਹੜੀ ਹਜੇ ਤੱਕ ਦੀ ਤਫਤੀਸ਼ 'ਚੋਂ ਇਹ ਵੀ ਸਾਹਮਣੇ ਆਇਆ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਸ਼ਾਇਦ ਪਰੋਲ 'ਤੇ ਆਇਆ ਹੋਇਆ ਸੀ ਜਾਂ ਬਾਹਰ ਸੀ ਕਿਤੇ ਇਹ ਜਿਹੜਾ ਰਾਜੇਸ਼ ਡੋਗਰਾ ਹੈ, ਤਾਂ ਉਹਦੇ ਉਸ ਦੌਰਾਨ ਵੀ ਇਹਨੂੰ ਜਿਹੜੀ ਮਾਰਨ ਦੀ ਪਲੈਨਿੰਗ ਕੀਤੀ ਗਈ ਸੀਗੀ, ਪਰ ਸਮਾਂ ਇਹ ਵਾਪਸ ਜੇਲ੍ਹ ਚਲਾ ਗਿਆ ਤੇ ਉਹ ਪਲੈਨਿੰਗ ਜਿਹੜੀ ਇਹਨਾਂ ਦੀ ਸਫਲ ਨਹੀਂ ਹੋ ਸਕੀ। ਇਹਦੇ ਵਿੱਚ ਕਾਫੀ ਜ਼ਿਆਦਾ ਡਿਟੇਲ ਦੇਰ ਤੋਂ ਇਹ ਇਸ ਚੀਜ਼ ਦੀ ਪਲੈਨਿੰਗ ਕਰ ਰਹੇ ਸੀਗੇ। ਇਨਫੈਕਟ ਜਿਹੜੇ ਬੰਦੇ ਅਸੀਂ ਫੜੇ ਆ ਜਾਂ ਜਿਹੜੇ ਬੰਦੇ ਸਾਨੂੰ ਆਇਡੈਂਟੀਫਾਈ ਹੋਏ ਆ ਇਹਦੇ ਵਿੱਚ, ਉਹਦੇ ਵਿੱਚ ਇਕੱਲੇ ਜੰਮੂ ਦੇ ਹੀ ਨਹੀਂ, ਇਹਦੇ ਵਿੱਚ ਯੂਪੀ ਦੇ, ਉੱਤਰਾਖੰਡ ਦੇ, ਹਰਿਆਣਾ ਦੇ ਤੇ ਪੰਜਾਬ ਦੇ ਵੀ, ਇੱਕ ਅੱਧਾ ਪੰਜਾਬ ਦਾ ਵੀ ਬੰਦਾ ਹੈ ਜਿਹੜਾ ਇਹ 'ਚ ਇਨਵੋਲਡ ਹੈ, ਜਿਹੜੇ ਕਿ ਕੰਟਰੈਕਟ ਕਿਲਰ ਸੀਗੇ, ਜਿਹੜੇ ਕਿ ਹਾਇਰ ਕੀਤੇ ਗਏ ਸੀਗੇ ਇਸ ਇਨਸੀਡੈਂਟ ਨੂੰ ਅੰਜਾਮ ਦੇਣ ਲਈ। ਤੇ ਇਹ ਜਿਹੜੇ ਦੋਨੋਂ ਜਿਹੜੇ ਸੀਗੇ ਗੈਂਗਸ, ਇਹਨਾਂ ਦੀ ਆਪਸੀ ਜਿਹੜੀ ਰਾਈਵਲਰੀ ਹੈ ਕਰੀਬ ਦੋ ਹਜ਼ਾਰ ਪੰਜ ਛੇ ਤੋਂ ਇਹ ਚੱਲ ਰਹੀ ਹੈ, ਤੇ ਉਸੇ ਦਾ ਰਿਜ਼ਲਟ ਜਿਹੜਾ ਸੀਗਾ ਇਹ ਏਅਰਪੋਰਟ 'ਤੇ ਇਨਸੀਡੈਂਟ ਹੋਇਆ ਸੀ।
ਸਰ, Mohali ਕਿਵੇਂ ਆਇਆ ਸੀ ਰਜੇਸ਼ ਡੋਗਰਾ ਇੱਥੇ ਜੀ?
ਇਹ 'ਚ ਜਿਹੜਾ ਰਾਜੇਸ਼ ਡੋਗਰਾ ਸੀ, ਇਹਨੇ ਅੱਗੇ ਜੋ ਪਤਾ ਲੱਗਿਆ ਹੈ ਅਯੋਧਿਆ ਜਾਣਾ ਸੀਗਾ। ਅਯੋਧਿਆ ਜਦੋਂ ਜਾਣਾ ਸੀਗਾ ਤਾਂ ਦਿੱਲੀ ਤੋਂ ਹੁੰਦੇ ਹੋਏ ਅਯੋਧਿਆ ਅਯੋਧਿਆ ਅੱਗੇ ਜਾਣਾ ਸੀ, ਤੇ Mohali ਦੇ ਵਿੱਚ ਇਹਦਾ ਕੋਈ ਨੋਨ ਸੀ ਜਿਹਦੇ ਸਹੁਰੇ ਇੱਥੇ Mohali ਦੇ ਵਿੱਚ ਰਹਿੰਦੇ ਸੀ, ਤਾਂ ਇਹ ਟੈਂਪਰੇਰੀਲੀ ਇੱਥੇ Mohali ਇੱਕ ਦੋ ਦਿਨ ਸਟੇ ਹੀ ਕੀਤਾ ਸੀਗਾ ਤੇ ਇਹਨੇ ਅੱਗੇ ਨਿਕਲ ਜਾਣਾ ਸੀਗਾ। ਇਨਫੈਕਟ ਜਿਹੜੇ ਬੰਦਿਆਂ ਨੇ ਇਹਨੂੰ ਮਾਰਿਆ, ਸਾਡੀ ਪ੍ਰੀਲਿਮਿਨਰੀ ਜਿਹੜੀ ਪੁੱਛਗਿੱਛ ਤੋਂ ਇਹ ਸਾਹਮਣੇ ਆਇਆ ਹੈ ਕਿ ਇਹਦੇ ਵਿੱਚੋਂ ਇੱਕ ਇਹਨਾਂ ਦਾ ਆਪਣਾ ਬੰਦਾ ਜਿਹੜਾ ਸੀਗਾ ਮਰਨ ਵਾਲੇ ਦਾ, ਉਹ ਆਪਣਾ ਬੰਦਾ ਵੀ ਦੂਜੇ ਪਾਰਟੀ ਦੇ ਨਾਲ ਜਾ ਕੇ ਮਿਲ ਗਿਆ ਸੀਗਾ। ਉਸ ਬੰਦੇ ਕਰਕੇ ਉਹਦੀ ਬੰਦੇ ਦੀ ਵੇਟ ਦੇ ਵਿੱਚ ਹੀ ਇੱਥੇ Mohali ਰੁਕੇ ਹੋਏ ਸੀਗੇ, ਤੇ ਉਸ ਬੰਦੇ ਨੇ ਹੀ ਇੱਥੇ ਲਿਆ ਕੇ ਬਾਕੀ ਸਾਰੀਆਂ ਟੀਮਾਂ ਨੂੰ ਲਿਆ ਕੇ, ਬਾਕੀ ਸਾਰੇ ਬੰਦਿਆਂ ਨੂੰ ਲਿਆ ਕੇ ਇਹ ਇਨਸੀਡੈਂਟ ਜਿਹੜਾ ਹੈਗਾ ਇੱਥੇ ਪਲਾਨ ਕਰਾਇਆ ਸੀ। ਇਹ ਜਿਹੜੀਆਂ ਗੱਡੀਆਂ ਰਿਕਵਰ ਹੋਈਆਂ ਇਹਨਾਂ ਤੋਂ ਤਾਂ ਇੱਕ ਜਿਹੜੀ ਬਰੀਜ਼ਾ ਗੱਡੀ ਹੈ ਉਹ ਤਾਂ ਜੰਮੂ ਦੀ ਹੀ ਗੱਡੀ ਹੈ, ਤੇ ਇਨਫੈਕਟ ਜਿਹੜੇ ਬੰਦੇ ਇਹ 'ਚ ਇਨਵੋਲਡ ਹੈ ਉਹਨਾਂ ਦੇ ਹੀ ਪਰਿਵਾਰ 'ਚੋਂ ਜਿਹੜੀ ਇਹ ਗੱਡੀ ਹੈ ਜਿਹੜੀ ਇਹ ਮਿਲੀ ਹੈ। ਤੇ ਦੂਸਰੀ ਜਿਹੜੀ ਗੱਡੀ ਸੀਗੀ ਇਨੋਵਾ ਗੱਡੀ ਸੀਗੀ, ਉਹ ਗੱਡੀ ਜਿਹੜੀ ਹੈ ਉਹ ਚੰਡੀਗੜ੍ਹ ਤੋਂ ਜਾਅਲੀ ਐਡਰੈਸ 'ਤੇ ਖਰੀਦੀ ਹੋਈ ਗੱਡੀ ਸੀਗੀ। ਉਹਨੂੰ ਟਰੇਸ ਕਰਦੇ ਹੋਏ ਅਸੀਂ ਜਿਹੜੀ ਸੀ ਓਰੀਜਨਲ ਜਿਹੜਾ ਓਨਰ ਜਿਹੜਾ ਇਹਨੂੰ ਚਲਾ ਰਿਹਾ ਸੀ ਉਹ ਆਇਡੈਂਟੀਫਾਈ ਕੀਤਾ। ਇਨਫੈਕਟ ਇਸ ਇਨਸੀਡੈਂਟ ਦੇ ਵਿੱਚ ਮੈਂ ਵੀ ਦੱਸਣਾ ਚਾਹੂੰਗਾ, ਸਾਰੇ ਜਿਹੜੀਆਂ ਗੱਡੀਆਂ ਯੂਜ਼ ਹੋਈਆਂ ਇਹਦੇ ਵਿੱਚ ਮੈਜੋਰਟੀ ਗੱਡੀਆਂ, ਚਾਰ ਚੋਂ ਤਿੰਨ ਗੱਡੀਆਂ ਜਿਹੜੀਆਂ ਯੂਜ਼ ਹੋਈਆਂ, ਪਲੱਸ ਵੈਪਨ ਜਿਹੜੇ ਯੂਜ਼ ਹੋਏ ਆ, ਵੈਪਨ ਵੀ ਕਾਫੀ ਹੱਦ ਤੱਕ ਇਹਦੇ 'ਚ ਲਾਇਸੈਂਸੀ ਵੈਪਨ ਯੂਜ਼ ਹੋਏ ਸੀਗੇ। ਉਦੋਂ ਬਾਅਦ ਲਾਇਸੈਂਸੀ ਵੈਪਨ ਨੂੰ ਜਿਹੜਾ ਹੈਗਾ ਉਹਨੂੰ ਆਲਟਰ ਕਰਕੇ ਇਹਨਾਂ ਨੇ ਅਨਲਾਈਸੈਂਸਡ ਵੈਪਨਸ ਜਿਹੜੇ ਸੀ ਬਣਾਏ ਸੀ ਤਾਂ ਕਿ ਉਹ ਟਰੇਸ ਨਾ ਹੋ ਪਾਣ। ਸਿਮਿਲਰਲੀ ਜਿਹੜੀ ਗੱਡੀਆਂ ਸੀਗੀਆਂ, ਗੱਡੀਆਂ ਵੀ ਜਿਹੜੀਆਂ ਸੀਗੀਆਂ ਇਹਨਾਂ ਨੇ ਜਾਲੀ ਐਡਰੈਸਸ ਤੇ ਸਾਰੀਆਂ ਲਿੱਤੀਆਂ ਹੋਈਆਂ ਸੀ। ਜਿਹੜੇ ਵੈਪਨ ਦੇ ਲਾਇਸੈਂਸ ਬਣੇ ਸੀ, ਉਹ ਵੀ ਜਾਲੀ ਐਡਰੈਸਸ ਤੇ ਬਣੇ ਹੋਏ।
ਸਰ ਜਿਹੜਾ
ਹਾਂ, ਇਹਦੇ ਵਿੱਚ ਜਿਹੜਾ ਇਹ ਇਹ ਖਰਚਾ ਤਾਂ ਇਹਨਾਂ ਦੀ ਪਲੈਨਿੰਗ ਸੀਗੀ, ਇਹ ਮੈਂ ਜਿਵੇਂ ਕਿ ਦੱਸ ਰਿਹਾ ਦੋ ਹਜ਼ਾਰ ਪੰਦਰਾਂ ਤੋਂ ਹੀ, ਸ਼ਾਇਦ ਉਦੋਂ ਪਹਿਲਾਂ ਤੋਂ ਹੀ ਇਹਨਾਂ ਨੇ ਪਲੈਨਿੰਗ ਜਿਹੜੀ ਸੀ ਕਰ ਰਹੇ ਸੀਗੇ ਕਿ ਇਹਨੂੰ ਮਾਰਨਾ ਹੈਗਾ ਬੰਦੇ ਨੂੰ, ਰਾਜੇਸ਼ ਡੋਗਰਾ ਨੂੰ। ਤੇ ਜਿਹੜਾ ਇਹ ਖਰਚਾ ਹੈ, ਇਹ ਜਿਹੜੇ ਜਿਵੇਂ ਮੈਂ ਦੱਸਿਆ ਗੈਂਗਸ ਹੈ, ਤਾਂ ਇਹ ਜੰਮੂ ਇਲਾਕੇ ਦੇ ਵਿੱਚ ਕਾਫੀ ਇਹ ਫਰੌਤੀਆਂ ਦਾ ਕੰਮ ਕਰਦੇ ਹੈ ਜਿਹੜੇ ਗੈਂਗਸ ਹੈਗੇ ਆ ਉਹਦੇ ਵਿੱਚ, ਤੇ ਉਸ ਦੇ ਵਿੱਚ ਕਾਫੀ ਐਕਸਟੋਰਸ਼ਨ ਦੇ ਵਿੱਚ ਇਹ ਇਨਵੋਲਵਡ ਨੇ ਬੰਦੇ ਇਹ। ਤੇ ਜਿਹੜੇ ਇਹ ਇਹਨਾਂ ਦੇ ਜਿਹੜੇ ਸੀਗੇ ਸ਼ਾਇਦ ਪੈਸੇ ਉੱਥੋਂ ਹੀ ਆਏ ਹੋਣ ਇਹਨਾਂ ਦੇ ਜਿਹੜੇ ਹੈਗੇ।
ਤਾਂ ਸਰ, ਇਹ ਪਲੈਨਿੰਗ ਪਹਿਲਾਂ ਹੀ ਸੀਗੀ ਕਿ ਮ- ਪੰਜਾਬ ਦੇ ਵਿੱਚ ਇਹਨੂੰ ਮਾਰਨਾ ਜਾਂ ਕਿਸ ਤਰ੍ਹਾਂ ਇਹ ਪੂਰਾ ਇਹਨਾਂ ਨੇ ਪਲਾਨ, ਪ੍ਰਾਇਮਰੀ ਇਨਵੈਸਟੀਗੇਸ਼ਨ?
ਨਹੀਂ, ਉਹ ਸਾਰੀ ਚਾਂਸ ਉਹ ਸਾਰੀ ਚਾਂਸ ਦੀ ਗੱਲ ਸੀ ਜਿਹੜੀ ਇਨਵੈਸਟੀਗੇਸ਼ਨ ਸੀਗੀ। ਬਾਈ ਚਾਂਸ ਉਹ ਇੱਥੇ ਆ ਕੇ ਰੁਕਿਆ ਹੋਇਆ ਸੀਗਾ, ਤਾਂ ਜਿਹੜਾ ਇਹਨਾਂ ਦਾ ਆਪਣਾ ਬੰਦਾ ਜਿਹਨੇ ਇਹਨੂੰ ਧੋਖਾ ਦਿੱਤਾ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਤਾਂ ਉਹ ਬੰਦਾ ਜਿਹੜਾ ਸੀਗਾ ਉਹਨੇ ਇਹਨੂੰ ਇਹੀ ਕਿਹਾ ਕਿ ਤੂੰ ਇੱਥੇ ਰੁਕ।
ਸਰ, ਇਹ ਕੰਟਰੈਕਟ ਕਿਲਰਸ ਕਦ ਤੋਂ ਹਾਇਰ ਕੀਤੇ ਹੋਏ ਸੀ? ਦੋ ਹਜ਼ਾਰ ਪੰਦਰਾਂ ਚ ਪਲਾਨਿੰਗ ਕੀਤੀ ਸੀ, ਉਸ ਸਮੇਂ ਤੋਂ ਕੀਤੇ ਹੋਏ ਸੀਗੇ, ਕਿਉਂਕਿ ਇੱਕ ਕਰੋੜ ਦਾ ਖਰਚਾ ਕਿਹਾ ਜਾ ਰਿਹਾ, ਜਾਂ ਫਿਰ ਬਾਅਦ ਚ ਕੀਤੇ ਨੇ?
ਨਹੀਂ, ਕੁਛ ਬੰਦੇ ਜਿਹੜੇ ਕੁਛ ਬੰਦੇ ਜਿਹੜੇ ਇਹਨਾਂ ਦੇ ਨਾਲ ਜੁੜੇ ਸੀਗੇ ਉਹ ਦੋ ਹਜ਼ਾਰ ਪੰਦਰਾਂ ਦੇ ਸੀਗੇ, ਤੇ ਜਿਹੜੇ ਬਾਕੀ ਬੰਦੇ ਨਵੇਂ ਹਾਇਰ ਕੀਤੇ ਸੀ ਉਹ ਇਸੇ ਵਾਰੀ ਹਾਇਰ ਕੀਤੇ ਸੀ।
ਸਰ, ਇਹ ਗੱਲ ਕਹਿ ਸਕਦੇ ਜਿਹੜਾ ਇੱਕ ਕਰੋੜ ਰੁਪਈਆ ਹਥਿਆਰ ਖਰੀਦਣ ਵਾਸਤੇ, ਵਾਹੀਕਲਸ ਖਰੀਦਣ ਵਾਸਤੇ, ਇਸ ਤਰ੍ਹਾਂ ਮਤਲਬ ਇਨਵੈਸਟਮੈਂਟ ਹੋ ਗਈ।
ਹਾਂ, ਇਸ ਤਰ੍ਹਾਂ ਵਾਸਤੇ ਸਾਰੇ ਜਿਹੜੇ ਹੈਗੇ ਬੇਸਿਕਲੀ ਇਹ 'ਚ ਜੋ ਸਾਡੀ ਪੁੱਛਗਿੱਛ ਇਹਨਾਂ ਨੇ ਆਪ ਹੀ ਦੱਸਿਆ ਕਿ ਇਸ ਇਨਸੀਡੈਂਟ ਨੂੰ ਅੰਜਾਮ ਦੇਣ ਵਾਸਤੇ ਇੱਕ ਕਰੋੜ ਤੋਂ ਜ਼ਿਆਦਾ ਇਹ ਰੁਪਏ ਜਿਹੜਾ ਖਰਚ ਚੁੱਕੇ ਨੇ।
ਸਰ, ਗ੍ਰਿਫਤਾਰੀ ਕਿੱਥੋਂ ਹੋਈ ਹੈ?
ਸਰ
ਸਰ, ਗ੍ਰਿਫਤਾਰੀ ਕਿੱਥੋਂ ਹੋਈ ਹੈ?
Pilibhit, ਯੂਪੀ।
ਯੂਪੀ ਤੋਂ।
ਸਰ, ਦੋ ਜਿਹੜੇ ਚ
ਇਹ ਇਨਸੀਡੈਂਟ ਕਰਨ ਤੋਂ ਬਾਅਦ ਇਮੀਡੀਏਟਲੀ, ਜਿਵੇਂ ਕਿ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀਗੇ, ਤਿੰਨ ਗੱਡੀਆਂ ਜਿਹੜੀਆਂ ਸੀਗੀਆਂ ਇਨਸੀਡੈਂਟ ਦੇ ਵਿੱਚ ਆਪਾਂ ਨੂੰ ਨਜ਼ਰ ਆ ਰਹੀਆਂ ਸੀ ਫੁਟੇਜਸ ਦੇ ਵਿੱਚ।
ਸਰ
ਜਿਹੜੀ ਚੌਥੀ ਗੱਡੀ ਸੀਗੀ ਉਹ ਫੋਰਚੂਨਰ ਜਿਹੜੀ ਸੀ, ਉਹ ਵੀ ਅਸੀਂ ਟਰੇਸ ਕੀਤੀ। ਉਹ ਇਨਸੀਡੈਂਟ ਦੇ ਵਿੱਚ ਨਜ਼ਰ ਨਹੀਂ ਆ ਰਹੀ ਸੀ, ਪਰ ਉਹ ਆਸ-ਪਾਸ ਸੀ ਗੱਡੀ। ਉਹ ਟਰੇਸ ਕਰਕੇ ਤਿੰਨੇ ਗੱਡੀਆਂ ਜਿਹੜੀਆਂ ਸੀਗੀਆਂ ਇੱਥੇ ਹੀ ਛੱਡ ਗਏ ਸੀ Mohali ਦੇ ਏਰੀਆ ਦੇ ਵਿੱਚ, ਤੇ ਫੋਰਚੂਨਰ ਦੇ ਵਿੱਚ ਫਰਾਰ ਹੋ ਕੇ ਉੱਥੇ ਯੂਪੀ ਪਹੁੰਚ ਗਏ ਸੀ।
ਸਰ, ਦੋ ਕਾਂਸਟੇਬਲ ਸੀਗੇ, ਇੱਕ ਡਿਸਮਿਸ ਆ ਔਰ ਇੱਕ ਸਸਪੈਂਡ ਸੀਗਾ। ਉਹ ਕਾਰਨ ਦੱਸੋ ਵੀ ਕਿਉਂ ਸਸਪੈਂਡ ਸੀ, ਕੋਈ ਪਤਾ?
ਇਹ ਤਾਂ ਸਾਰੀ ਹੁਣ ਅਸੀਂ ਪੁੱਛਗਿੱਛ ਉੱਧਰੋਂ, ਕਿਉਂਕਿ ਜੰਮੂ ਪੁਲਿਸ ਦੇ ਮੁਲਾਜ਼ਮ ਸੀਗੇ ਦੋਨੋਂ ਜਿਹੜੇ ਸੀਗੇ, ਤਾਂ ਉੱਥੋਂ ਹੀ ਡਿਸਮਿਸ ਤੇ ਸਸਪੈਂਡ ਨੇ। ਇਹ ਸਾਰੀ ਡਿਟੇਲਸ ਅਸੀਂ ਉੱਥੋਂ ਫਿਰ ਕਢਾਵਾਂਗੇ ਜੀ।
ਸਰ, ਇੱਕ ਫਤਿਹਗੜ੍ਹ ਸਾਹਿਬ ਦਾ ਵਿੱਚ ਨੌਜਵਾਨ ਤੁਸੀਂ ਕਾਬੂ ਕੀਤਾ, ਉਹਦਾ ਕੀ ਰੋਲ ਹੈ ਸਰ?
ਹਾਂਜੀ, ਇਹ ਉਹ ਜਿਹੜਾ ਕੰਟਰੈਕਟ ਵਾਲਾ ਮੈਂ ਤੁਹਾਨੂੰ ਦੱਸਿਆ, ਇਹ ਇਹ ਉਹ ਬੰਦਾ ਹੈਗਾ। ਅਦਰਵਾਈਜ਼ ਇਹਦਾ ਡਾਇਰੈਕਟ ਕੋਈ ਗੈਂਗਸ ਨਾਲ ਕੋਈ ਵੀ ਰਿਲੇਸ਼ਨ ਸਾਨੂੰ ਸਾਹਮਣੇ ਨਹੀਂ ਆਇਆ ਹੈ, ਪਰ ਇਹ ਹੈ ਕਿ ਇਹ ਜਿਹੜਾ ਹੈ ਕੰਟਰੈਕਟ ਵਾਸਤੇ, ਇਹਨਾਂ ਦੀ ਸਪੋਰਟ ਸਿਸਟਮ ਵਾਸਤੇ ਇਹਨੂੰ ਹਾਇਰ ਕੀਤਾ ਗਿਆ ਸੀ ਇਹਨਾਂ ਨੇ ਪੈਸੇ ਦੇ ਕੇ।
ਸਰ, ਸੇਮ ਡੇ ਹੀ ਉਹ ਵਾਰਦਾਤ ਨੂੰ ਅੰਜਾਮ ਦੇ ਕੇ ਭੱਜ ਗਏ ਸੀ ਜਾਂ ਉਸ ਸੇਮ ਡੇ ਕਿਤੇ ਲੁ- ਲੁਕੇ ਹੋਏ ਸੀਗੇ ਜੀ? ਕਿਉਂਕਿ ਤੁਸੀਂ ਤਾਂ ਅਲਰਟ ਕਰ ਹੀ ਦਿੱਤਾ ਸੀ ਪੁਲਿਸ।
ਨਹੀਂ, ਇਹ ਜਿਹੜਾ ਸੀਗਾ ਸੇਮ ਡੇ ਸਾਨੂੰ ਕੁਝ ਬੰਦੇ ਇਮੀਡੀਏਟਲੀ ਨਿਕਲ ਗਏ ਸੀ ਤੇ ਕੁਝ ਬੰਦੇ ਜਿਹੜੇ ਸੀਗੇ ਇੱਥੇ ਰੁਕੇ ਹੋਏ ਸੀ ਤੇ ਅਗਲੇ ਦਿਨ ਨਿਕਲੇ।
ਸਰ, ਕੋਈ ਲੋਕਲ ਵੀ ਕੋਈ ਆ ਰਿਹਾ ਸਰ ਸਾਹਮਣੇ ਹਜੇ ਤੱਕ ਕਿਸ ਤਰ੍ਹਾਂ ਦੀ ਕੋਈ ਇਨਵੈਸਟੀਗੇਸ਼ਨ?
ਬਿਲਕੁਲ ਜੀ, ਇੱਕ ਬੰਦਾ ਲੋਕਲ ਵੀ ਸਾਹਮਣੇ ਆ ਰਿਹਾ ਹੈ ਤੇ ਉਹ ਵੀ ਲੋਕਲ ਜਿਹੜਾ ਹੈਗਾ ਉਹ ਇੱਥੇ ਟੈਂਪਰੇਰੀ ਹੀ ਆ ਕੇ ਰੁਕਿਆ ਹੋਇਆ।
ਸਰ, ਜਿਹੜੇ ਕੰਟਰੈਕਟ ਕਿਲਰ ਸੀਗੇ, ਕੋਈ ਲੋਕਲ ਗੈਂਗ ਦੇ ਨਾਲ ਇਹਨਾਂ ਦੇ ਕੋਈ ਸਾਂਠਗਾਂਠ ਸੀਗੀ ਜਾਂ ਸਿੱਧਾ ਡਾਇਰੈਕਟਲੀ ਇਹਨਾਂ ਦਾ ਡਾਇਰੈਕਟਲੀ ਜਿਹੜੇ ਇਹਨਾਂ ਨੇ ਕੀਤੇ ਸੀਗੇ?
ਨਹੀਂ, ਉਹ ਅਸੀਂ ਸਾਰਾ ਹਜੇ ਤੱਕ ਦੀ ਸਾਡੀ ਤਫਤੀਸ਼ ਤੋਂ ਕਿਸੇ ਵੀ ਲੋਕਲ ਗੈਂਗ ਦੇ ਨਾਲ ਇਹਨਾਂ ਦਾ ਸੰਬੰਧ ਸਾਹਮਣੇ ਨਹੀਂ ਆਇਆ।
ਸਰ, ਇੱਕ ਬੰਟੀ ਦਾ ਨਾਮ ਆ ਰਿਹਾ ਸੀ ਇਹਦੇ ਵਿੱਚ, ਉਹਦਾ ਵੀ ਕੀ ਰੋਲ ਸੀ ਕੁਝ?
The deceased
ਨਹੀਂ, ਹਜੇ ਤੱਕ ਸਾਨੂੰ ਉਹਦਾ ਰੋਲ ਇਸ ਇੰਸੀਡੈਂਟ ਕਰਵਾਉਣ ਦੇ ਵਿੱਚ ਸਾਹਮਣੇ ਨਹੀਂ ਆਇਆ ਹੈ, ਪਰ ਉਹ ਵੀ ਹਜੇ ਸਾਡੇ ਸ਼ੱਕ ਦੇ ਘੇਰੇ ਦੇ ਵਿੱਚ ਹੀ ਹੈ ਕਿ ਉਹਨੇ ਵੀ ਕੋਈ ਇਨਫੋਰਮੇਸ਼ਨ ਜਿਹੜੀ ਹੈ ਸ਼ੇਅਰ ਕੀਤੀ ਹੋ ਸਕਦੀ ਹੈ, ਪਰ ਐਜ਼ ਆਫ ਨਾਓ ਸਾਡੇ ਫਿਲਹਾਲ ਦੀ ਸਾਡੀ ਤਫਤੀਸ਼ ਦੇ ਵਿੱਚ ਉਹਦਾ ਕੋਈ ਡਾਇਰੈਕਟ ਰੋਲ ਸਾਹਮਣੇ ਨਹੀਂ ਆ ਰਿਹਾ ਜੀ।
ਕਿਉਂਕਿ ਇਹਦੇ ਭਰਾ ਨੇ ਇਲਜ਼ਾਮ ਲਾਏ ਸੀ ਵੀ ਸਾਰਾ ਕੀਤਾ ਕਰਾਇਆ ਜਿਹੜਾ ਵੀ ਬੰਟੀ ਦਾ ਹੈ।
ਬਿਲਕੁਲ ਹੋ ਸਕਦਾ ਜੀ, ਅਸੀਂ ਇਹਨੂੰ ਨਕਾਰਦੇ ਨਹੀਂ ਹੈ, ਪਰ ਹਜੇ ਤੱਕ ਦੀ ਸਾਡੀ ਤਫਤੀਸ਼ ਦੇ ਵਿੱਚ ਸਾਹਮਣੇ ਨਹੀਂ ਆਇਆ।
डिसीज्ड का एड एड जो था सर, जिसने हेल्प किया, इंफॉर्मेशन दिया, उसकी आइडेंटिटी क्या है?
उसकी आइडेंटिटी जी अ, संदीप सिंह राजा।
सर, इसी के साथ रह रहा था वो, इसी के साथ?
नहीं। नहीं, इसके साथ कोऑर्डिनेशन थी, इसके साथ फ़ोन पे टच में था वो।
ਸਰ, ਰਾਜਾ ਵੀ ਕੋਈ ਗੈਂਗਸਟਰ ਜਾਂ ਕੋਈ ਤਰ੍ਹਾਂ ਦਾ ਕੋਈ ਕ੍ਰਿਮੀਨਲ ਐਕਟੀਵਿਟੀ ਸ਼ਾਮਿਲ ਹੈ?
ਇਹ ਉੱਥੇ ਜੰਮੂ ਦੇ ਵਿੱਚ ਹੀ ਕ੍ਰਿਮੀਨਲ ਐਕਟੀਵਿਟੀ ਸਾਹਮਣੇ ਸ਼ਾਮਲ ਹੈ। ਇਨਫੈਕਟ ਇਹਦੇ ਉੱਤੇ ਮੇਰੇ ਖਿਆਲ 'ਚ ਅੱਠ ਤੋਂ ਦਸ ਪਰਚੇ ਵੀ ਹੈਗੇ।
ਓਕੇ।
ਇਨਫੈਕਟ ਜਿਹੜੇ ਵੀ ਬੰਦੇ ਫੜੇ ਗਏ ਹੈ, ਮੈਜੋਰਟੀ ਲੋਕਾਂ ਦਾ ਕ੍ਰਿਮੀਨਲ ਰਿਕਾਰਡ ਹੈ। ਇਹਦੇ ਵਿੱਚ ਜਿਹੜਾ ਇਹ ਅ, ਅਨਿਲ ਸਿੰਘ ਉਰਫ ਬਿੱਲਾ ਹੈ, ਇਹਦੇ ਉੱਤੇ ਅੱਠ ਮੁਕੱਦਮੇ ਤਿੰਨ ਸੌ ਦੋ ਦੇ ਦਰਜ ਹੈ ਤੇ ਚਾਰ ਮੁਕੱਦਮੇ ਫਿਰੌਤੀਆਂ ਦੇ ਤੇ ਤਿੰਨ ਸੌ ਸੱਤ ਦੇ ਦਰਜ ਹੈ। ਤੇ ਇਹ ਸਾਰੇ ਮੁਕੱਦਮੇ ਜਿਹੜੇ ਹੈਗੇ ਆ, ਇਹ ਮੋਸਟਲੀ ਜੰਮੂ ਏਰੀਆ ਦੇ ਹੈਗੇ ਸਾਰੇ।
Raja is arrested or not?
ਨਹੀਂ, Raja is not arrested.
Sir, ਇਹ ਟੀ- ਕਿ- ਕਿਹੜੀ ਟੀਮ ਹੈਗੀ ਜਿਨ੍ਹਾਂ ਨੇ ਸਾਰਾ ਮਾਮਲਾ ਕਰੈਕ ਕੀਤਾ ਹੈ ਜਾ ਕੇ ਮਤਲਬ?
ਇਹ ਸਾਡੀ ਅ, Mohali ਪੁਲਿਸ ਦੀ ਟੀਮ ਹੈ ਤੇ ਇਹਦੇ ਵਿੱਚ ਅ, ਜਿਹੜੀ ਸਾਡੀ ਸਪੈਸ਼ਲ ਸੈੱਲ ਜਿਹੜਾ ਹੈਗਾ ਡੀਐਸਪੀ ਗੁਰਸ਼ੇਰ ਤੇ ਐਸਪੀਡੀ ਜਿਹੜੇ ਅ, ਜੋਤੀ ਮੈਡਮ ਨੇ, ਉਹਨਾਂ ਦੀ ਟੀਮ ਦੇ ਅੰਦਰ ਅ, ਇੰਸਪੈਕਟਰ ਸ਼ਿਵ ਕੁਮਾਰ ਦੀ ਟੀਮ ਨੇ ਸਾਰਾ ਟਰੇਸ ਕੀਤਾ ਹੈ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੋਈ ਸਾਹਮਣੇ ਆਇਆ ਕਿ ਇੱਥੇ ਕਰਨ ਕੀ ਆਏ ਸੀ? ਰਾਜੇਸ਼ ਡੋਗਰਾ ਮਾਲ ਦੇ ਸਾਹਮਣੇ ਕੀ ਕਰਨ ਆਇਆ ਸੀ? ਮਾਲ 'ਚ ਘੁੰਮਣ ਆਇਆ ਸੀ ਜਾਂ ਉਹਨੂੰ ਬੁਲਾਇਆ ਸੀ ਕਿਸੇ ਨੇ?
ਉਹਨੂੰ ਬੁਲਾਇਆ ਗਿਆ ਸੀਗਾ, ਮਾਲ ਦੇ ਅੰਦਰ ਨਹੀਂ ਗਿਆ, ਉਹ ਬਾਹਰ ਹੀ ਸੀਗਾ, ਰੋਡ ਤੇ ਉਹਨੂੰ ਲੈਂਡਮਾਰਕ ਦੇ ਕੇ ਬੁਲਾਇਆ ਗਿਆ ਸੀਗਾ ਤੇ ਬੁਲਾਉਣ ਤੋਂ ਬਾਅਦ ਰਾਜੇ ਨੇ ਬੁਲਾਇਆ ਸੀਗਾ ਤੇ ਬੁਲਾ ਕੇ ਇਹ ਇੰਸੀਡੈਂਟ ਜਿਹੜਾ ਸੀ ਅੰਜਾਮ ਦਿੱਤਾ।
ਰਾਜੇ ਨੇ। It was also told this ਕਿ ਰਾਜੇ ਨੇ ਇ- ਇੱਕ ਦਿਨ ਪਹਿਲਾਂ ਜੰਮੂ ਤੋਂ ਚੱਲਣ ਤੋਂ ਪਹਿਲਾਂ ਰਾਜਾ ਉੱਥੇ ਮਿਲਿਆ ਉਹਨੂੰ ਤੇ ਇਹਨਾਂ ਨੇ ਦੋਨਾਂ ਨੇ ਪਲਾਨ ਬਣਾਇਆ ਸੀ ਅਸੀਂ ਅਯੋਧਿਆ ਜਾਣਾ।
ਇਹ ਦੋਨੋਂ ਟੱਚ ਦੇ ਵਿੱਚ ਸੀਗੇ।
ਇਹਦੇ ਭਰਾ ਨੇ,
ਮੁਲਾਕਾਤ ਜਿਹੜੀ ਹੋਈ ਹੈ, ਜਦੋਂ ਫੜਿਆ ਜਾਏਗਾ ਹੁਣ ਉਹੀ ਸਾਰੀ ਚੀਜ਼ ਕਲੀਅਰ ਹੋਊਗੀ।
ਇਹਦੇ ਬ੍ਰਦਰ ਨੇ ਕਿਹਾ ਸੀਗਾ ਜੇ ਇਹਦੇ
ਹਾਂ, ਉਹ ਹਜੇ ਸਾਡੀ ਤਫਤੀਸ਼ ਉਹ ਚੀਜ਼ ਸਾਹਮਣੇ ਨਹੀਂ ਆਈ, ਹਜੇ ਤਾਂ ਵਰਬਲ ਚੀਜ਼ਾਂ ਹੀ ਨੇ ਉਹ, ਪਰ ਇਹ ਹੈ ਕਿ ਦੋਨੋਂ ਟੱਚ ਦੇ ਵਿੱਚ ਸੀ, ਇਹ ਕਲੀਅਰ ਹੈ।
ਸਰ, ਹੁਣ ਹੋਰ ਵੀ
विक्टिम किसके साथ आया था सर और कैसे आया था?
सर, कैसे आया था? व्हीकल पे आया था वहां पे?
व्हीकल पे, अब उसका अपना व्हीकल है, जो विक्टिम है उसका अपना व्हीकल है, अपनी वो स्कॉर्पियो गाड़ी जो है वो आया था, पुलिस ने वो रिकवर की हुई है गाड़ी।
अपना व्हीकल था?
कितने लोगों के साथ आया था वो?
वो दो लोग उसके साथ थे उस टाइम।
राजा और
तीन लोग थे सर टोटल? टोटल तीन लोग।
टोटल तीन लोग, टोटल तीन लोग थे।
सर, राजा और
बंटी।
नहीं, राजा नहीं था उसके साथ, वो दो अलग लोग थे।
बंटी।
ठीक है।
हाँ,
सर, उनका कोई रोल है सामने जो दो लोग अलग थे?
देखिए अभी हमारे शक के घेरे से बाहर नहीं है वो, उन्हें इन्फॉर्मेशन डेफिनेटली लीक की हो सकती है, लेकिन एज ऑफ now अभी तक हमारी तफ्तीश में सामने नहीं आया उनका रोल।
ਕਲੀਨ ਚਿੱਟ ਤਾਂ ਨਹੀਂ ਦਿੱਤੀ ਉਹਨਾਂ ਨੂੰ ਉਹਨਾਂ ਨੇ?
नहीं जी, क्लीन चिट बिल्कुल भी नहीं दी अभी तक।
विक्टिम के पास भी वेपन्स है? विक्टिम।
नहीं, विक्टिम के पास फिलहाल कोई वेपन रिकवर नहीं हुआ।